ਤੇ ਜਿਹੜੀਆਂ ਮੈਂ ਚਾਰ ਗੱਲਾਂ ਕਰਨੀਆਂ ਨੇ, ਉਹਨਾਂ ਦੀ ਮੈਂ ਗਾਰੰਟੀ ਦਿਆਂਗਾ ਕਿ ਜਿਹੜਾ ਇਨਸਾਨ ਇਹਨਾਂ ਚਾਰ ਨੁਕਤਿਆਂ ਤੇ ਅਮਲ ਕਰੇਗਾ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ, ਕਾਲਾ, ਗੋਰਾ, ਅਮੀਰ, ਗਰੀਬ, ਪੜ੍ਹਿਆ, ਅਨਪੜ੍ਹ, ਇਸਤਰੀ, ਪੁਰਸ਼, ਬੱਚੀ, ਬੱਚਾ, ਜਵਾਨ, ਰਾਜਾ, ਪਰਜਾ, ਕੋਈ ਵੀ ਜਿਹੜਾ ਵੀ ਇਹਨਾਂ ਚਾਰ ਗੱਲਾਂ ਦੇ ਉੱਤੇ ਅਮਲ ਕਰੇਗਾ, ਉਹਨੂੰ ਜ਼ਿੰਦਗੀ ਦੇ ਅੰਦਰ ਸੁੱਖ ਮਿਲੇਗਾ, ਉਹਨੂੰ ਇਸ ਦੁਨੀਆ ਦੇ ਵਿੱਚ ਪਿਆਰ ਔਰ ਸਤਿਕਾਰ ਮਿਲੇਗਾ ਔਰ ਉਹ ਰੱਬ ਦੇ ਅੰਦਰ ਅਭੇਦ ਹੋ ਕੇ ਰੱਬ ਦਾ ਰੂਪ ਹੋ ਜਾਏਗਾ। ਇਹ ਤਿੰਨ ਮੰਗਾਂ ਉਹਦੀ ਝੋਲੀ ਵਿੱਚ ਪੈਣਗੀਆਂ। ਤੇ ਪੂਰੀ ਦੁਨੀਆ ਦੀਆਂ ਇਹ ਸਾਂਝੀਆਂ ਤਿੰਨ ਮੰਗਾਂ ਨੇ। ਦੁਨੀਆ ਦਾ ਹਰ ਇਨਸਾਨ ਚਾਹੀਦਾ ਹੈ, ਚਾਹੁੰਦਾ ਹੈ ਕਿ ਮੈਨੂੰ ਪਿਆਰ ਮਿਲੇ। ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਲੋਕਾਂ ਦੀ ਸਮੱਸਿਆ ਇਹ ਹੈ ਕਿ ਮੈਨੂੰ ਇਸ ਦੁਨੀਆ 'ਚੋਂ ਸੱਚਾ ਪਿਆਰ ਨਹੀਂ ਮਿਲਿਆ। ਦੂਜੀ ਸਮੱਸਿਆ ਇਹ ਹੈ ਕਿ ਮੈਨੂੰ ਕਿਸੇ ਨੇ ਅੰਡਰਸਟੈਂਡ ਨਹੀਂ ਕੀਤਾ, ਕਿਸੇ ਨੇ ਸਮਝਣ ਦਾ ਯਤਨ ਨਹੀਂ ਕੀਤਾ। ਤਾਂ ਪਿਆਰ ਚਾਹੁੰਦਾ ਹੈ ਬੰਦਾ, ਸਤਿਕਾਰ ਚਾਹੁੰਦਾ ਹੈ, ਔਰ ਜਿਹੜੇ ਰੱਬ ਵਿੱਚ ਵਿਸ਼ਵਾਸ ਰੱਖਦੇ ਨੇ ਉਹ ਰੱਬ ਦਾ ਮਿਲਾਪ ਚਾਹੁੰਦੇ ਨੇ। ਇਹ ਤਿੰਨੇ ਚੀਜ਼ਾਂ ਆਪ ਨੂੰ ਮਿਲਣਗੀਆਂ, ਇਹਦੀ ਮੈਂ ਗਾਰੰਟੀ ਦੇ ਰਿਹਾ, ਮੈਂ ਐਫੀਡੇਵਿਟ ਲਿਖ ਕੇ ਦੇਣ ਲਈ ਤਿਆਰ ਹਾਂ। ਹੁਣ ਤੁਸੀਂ ਕਹੋਗੇ ਕਿ ਐਫੀਡੇਵਿਟ ਲਿਖ ਕੇ ਦੇਣਾ, ਗਾਰੰਟੀ ਦੇਣੀ, ਇਹ ਤਾਂ ਈਗੋ ਹੋ ਗਈ, ਇਹ ਤਾਂ ਹੰਕਾਰ ਹੋ ਗਿਆ ਜਾਂ ਫੁਕਰੀਆਂ ਹੋ ਗਈਆਂ, ਕੁਝ ਵੀ ਕਹਿ ਸਕਦੇ ਹੋ। ਤਾਂ ਮੈਂ ਬੇਨਤੀ ਕਰਾਂ, ਨਾ ਇਹ ਈਗੋ ਹੈ, ਨਾ ਕੋਈ ਮੈਂ ਫੁਕਰੀਆਂ ਮਾਰ ਰਿਹਾ, ਨਾ ਹੀ ਮੇਰੀ ਬੇਸਮਝੀ ਹੈ। ਮੈਂ ਪੂਰੇ ਹੋਸ਼ੋ ਹਵਾਸ ਦੇ ਅੰਦਰ ਗੁਰੂ ਦੀ ਹਜ਼ੂਰੀ ਵਿੱਚ ਇਹ ਬਚਨ ਕਰ ਰਿਹਾ। ਇਹ ਮੇਰਾ ਕੋਈ ਅਹੰਕਾਰ ਨਹੀਂ ਹੈ, ਮੇਰਾ ਆਪਣੇ ਗੁਰੂ ਦੇ ਉੱਤੇ ਵਿਸ਼ਵਾਸ ਹੈ, ਜਿਹੜਾ ਹਰ ਸਿੱਖ ਦਾ ਚਾਹੀਦਾ ਹੈ। ਜਿਨ ਕੈ ਮਨ ਸਾਚਾ ਵਿਸ਼ਵਾਸ, ਪੇਖ ਪੇਖ ਸੁਆਮੀ ਕੀ ਸ਼ੋਭਾ, ਆਨੰਦ ਸਦਾ ਉਲਾਸ। ਜਿਨ੍ਹਾਂ ਦੀ ਜ਼ਿੰਦਗੀ ਦੇ ਅੰਦਰ ਵਿਸ਼ਵਾਸ ਹੁੰਦਾ ਹੈ ਨਾ, ਜੋ ਵਿਸ਼ਵਾਸ ਦੇ ਪਾਤਰ ਬਣਦੇ ਨੇ, ਉਹੀ ਗੁਰੂ ਦੀ ਝੋਲੀ ਦਾ ਆਨੰਦ ਮਾਣਦੇ ਨੇ। ਤਾਂ ਇਹ ਮੇਰਾ ਆਪਣੇ ਗੁਰੂ ਤੇ ਵਿਸ਼ਵਾਸ ਹੈ। ਉਹ ਚਾਰ ਗੱਲਾਂ ਕਿਹੜੀਆਂ ਨੇ? ਜੋ ਬੱਚੇ ਚਾਰ ਲਾਵਾਂ ਲੈਂਦੇ ਨੇ, ਹਰ ਲਾਂਵ ਤੋਂ ਬਾਅਦ ਬੱਚਿਆਂ ਨੂੰ ਕਿਹਾ ਜਾਂਦਾ ਹੈ ਕਿ ਬੱਚਿਓ, ਲਾਂਵ ਦਾ ਪਾਠ ਸਰਵਣ ਕਰਕੇ ਮੱਥਾ ਟੇਕਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਪਰਿਕਰਮਾ ਕਰਨੀ ਹੈ, ਆ ਕੇ ਮੱਥਾ ਟੇਕ ਕੇ ਦੂਜੀ ਲਾਂਵ ਸਰਵਣ ਕਰਨ ਵਾਸਤੇ ਖੜੇ ਹੋ ਜਾਣਾ ਹੈ। ਤਾਂ ਹੁਣ ਇਹਦਾ ਮਤਲਬ ਕੀ ਹੈ? ਜੋ ਮੱਥਾ ਟੇਕਦੇ ਨੇ ਬੱਚੇ, ਉਹਦਾ ਮੀਨਿੰਗ ਇਹ ਹੁੰਦਾ ਹੈ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪਹਿਲੀ ਲਾਂਵ ਦਾ ਪਾਠ ਕੀਤਾ ਗਿਆ ਹੈ, ਉਹਨੂੰ ਅਸੀਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਅਸੀਂ ਪ੍ਰੋਮਿਸ ਕਰਦੇ ਹਾਂ, ਅਸੀਂ ਕਸਮ ਚੁੱਕਦੇ ਹਾਂ ਕਿ ਅਸੀਂ ਇਹਨੂੰ ਆਪਣੀ ਜ਼ਿੰਦਗੀ ਦੇ ਅੰਦਰ ਇੰਪਲੀਮੈਂਟ ਕਰਾਂਗੇ।
ਜੋ ਪਰਿਕਰਮਾ ਕੀਤੀ ਜਾਂਦੀ ਹੈ, ਉਹਦਾ ਮਤਲਬ ਬੱਚੇ ਪ੍ਰਤੀਗਿਆ ਕਰ ਰਹੇ ਨੇ ਕਿ ਹੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰਾਜਨੀਤਿਕ, ਧਾਰਮਿਕ, ਆਰਥਿਕ, ਸਮਾਜਿਕ, ਸਰੀਰਕ, ਮਾਨਸਿਕ, ਬੌਧਿਕ, ਆਤਮਿਕ, ਪਰਿਵਾਰਕ ਔਰ ਵਿਵਹਾਰਕ ਤੌਰ ਤੇ ਜੋ ਵੀ ਸਾਡੇ ਜੀਵਨ ਦੀ ਪੂਰੀ ਦੀ ਪੂਰੀ ਸਾਡਾ ਜੋ ਜੀਵਨ ਹੈ, ਤੁਹਾਡੇ ਚੁਫੇਰੇ ਘੁੰਮੇਗਾ। ਸਾਡੀ ਸੋਚ ਦਾ ਕੇਂਦਰ ਤੁਸੀਂ ਹੋਵੋਗੇ। ਸੁੱਖ ਆਉਣ ਜਾਂ ਦੁੱਖ ਆਉਣ, ਅਸੀਂ ਤੁਹਾਡੇ ਤੋਂ ਦੂਰ ਨਹੀਂ ਜਾਵਾਂਗੇ। ਤਾਂ ਪਹਿਲੀ ਲਾਮ ਦੇ ਅੰਦਰ ਜੋ ਦ੍ਰਿੜ ਕਰਾਇਆ ਹੈ, ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲ ਰਾਮ ਜੀਓ। ਕਰਮ ਦੋ ਨੇ, ਨਿਰਵਿਰਤੀ ਔਰ ਇੱਕ ਪ੍ਰਵਿਰਤੀ। ਨਿਰਵਿਰਤੀ ਦਾ ਮਤਲਬ ਤਿਆਗ ਤੇ ਪ੍ਰਵਿਰਤੀ ਦਾ ਮਤਲਬ ਗ੍ਰਸਤੀ ਬਣਨਾ। ਤਾਂ ਪਹਿਲਾ ਨਿਯਮ ਇਹ ਹੈ ਕਿ ਗ੍ਰਸਤੀ ਹੋਣਾ ਹੈ, ਤੇ ਜਿਹੜਾ ਗ੍ਰਸਤੀ ਨਹੀਂ ਹੁੰਦਾ, ਹਾਂ ਵੈਸੇ ਕਿਸੇ ਦਾ ਵਿਆਹ ਕਿਸੇ ਬਿਮਾਰੀ ਕਾਰਨ, ਕਿਸੇ ਹੋਰ ਕਾਰਨ ਕਰਕੇ ਨਾ ਹੋਵੇ, ਉਹ ਇੱਕ ਵੱਖਰਾ ਟੌਪਿਕ ਹੈ, ਪਰ ਜੋ ਇਹ ਕਹੇ ਕਿ ਗ੍ਰਸਤ ਜੰਜਾਲ ਹੈ ਤੇ ਗ੍ਰਸਤੀ ਨਾ ਬਣੇ, ਉਹ ਗੁਰੂ ਨਾਨਕ ਦੇਵ ਦਾ ਸਿੱਖ ਨਹੀਂ ਹੈ। ਪਹਿਲੀ ਪੌੜੀ ਹੈ ਗ੍ਰਸਤੀ ਹੋਣਾ, ਤੇ ਨਾਲ ਪਹਿਲੀ ਲਾਮ ਦੇ ਅੰਦਰ ਕਿਹਾ ਹੈ ਧਰਮ ਦ੍ਰਿੜੋ ਹਰ ਨਾਮ ਧਿਆਵੋ, ਤੇ ਨਾਲ ਕਿਹਾ ਹੈ ਪਾਪ ਤਜਾਇਆ ਬਲਰਾਮ ਜੀਓ। ਯਾਨੀ ਧਰਮ ਦ੍ਰਿੜ ਕਰਨਾ ਹੈ। ਤੇ ਧਰਮ ਦਾ ਮਤਲਬ ਮਾਲਾ ਫੇਰਨੀ ਔਰ ਧਰਮ ਦਾ ਮਤਲਬ ਸਮਾਧੀਆਂ ਲਾਣਾ ਨਹੀਂ ਹੈ। ਧਰਮ ਦੀ ਜੋ ਡੈਫੀਨੇਸ਼ਨ ਹੈ ਉਸ ਨੂੰ ਨੋਟ ਕਰ ਲਓ। ਸੱਚ ਨੂੰ ਆਧਾਰ ਬਣਾ ਕੇ ਮਨੁੱਖੀ ਫਰਜ਼ਾਂ ਨੂੰ ਪੂਰੇ ਕਰਨ ਦਾ ਨਾਮ ਧਰਮ ਹੈ। ਔਰਤ ਸਭ ਤੋਂ ਪਹਿਲਾਂ ਬੇਟੀ ਹੈ, ਫਿਰ ਭੈਣ ਹੈ, ਫਿਰ ਪਤਨੀ ਹੈ, ਮਾਂ ਹੈ, ਨੂੰਹ ਹੈ, ਸੱਸ ਹੈ। ਕਿੰਨੇ ਸਾਰੇ ਰਿਸ਼ਤੇ ਨੇ ਔਰਤ ਦੇ। ਸੱਚ ਨੂੰ ਆਧਾਰ ਬਣਾ ਕੇ ਇਮਾਨਦਾਰੀ ਦੇ ਨਾਲ ਇਹਨਾਂ ਰਿਸ਼ਤਿਆਂ ਦੇ ਫਰਜ਼ਾਂ ਨੂੰ ਨਿਭਾਉਣਾ ਔਰਤ ਦਾ ਧਰਮ ਹੈ। ਬੰਦਾ ਜਿਹੜਾ ਹੈ, ਬੇਟਾ ਹੈ, ਭਰਾ ਹੈ, ਪਤੀ ਹੈ, ਪਿਤਾ ਹੈ, ਸੱਚ ਨੂੰ ਆਧਾਰ ਬਣਾ ਕੇ ਇਹਨਾਂ ਰਿਸ਼ਤਿਆਂ ਦੇ ਫਰਜ਼ਾਂ ਨੂੰ ਨਿਭਾਉਣਾ ਬੰਦੇ ਦਾ ਧਰਮ ਹੈ। ਤੇ ਇਹ ਫਰਜ਼ ਰਿਸ਼ਤਿਆਂ ਤੱਕ ਖਤਮ ਨਹੀਂ ਹੁੰਦੇ। ਜਿੰਨਾ ਵੱਡਾ ਯੂਨੀਵਰਸ ਹੈ, ਓਨੇ ਵੱਡੇ ਹੀ ਸਾਡੇ ਔਰ ਤੁਹਾਡੇ ਫਰਜ਼ ਨੇ। ਗੁਰੂ ਜੀ ਦਾ ਪਾਵਨ ਬਚਨ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੁਹਾਡਾ ਹਵਾ ਲਈ ਕੀ ਫਰਜ਼ ਹੈ, ਧਰਤੀ ਲਈ ਕੀ ਫਰਜ਼ ਹੈ, ਪਾਣੀ ਲਈ ਕੀ ਫਰਜ਼ ਹੈ, ਵਨਸਪਤੀ ਲਈ, ਜੀਵ ਜੰਤਾਂ ਲਈ, ਮਨੁੱਖ ਮਾਤਰਾਂ ਲਈ ਆਪਣੇ ਫਰਜ਼ਾਂ ਨੂੰ ਪੂਰਿਆਂ ਕਰਨਾ ਸੱਚ ਨੂੰ ਆਧਾਰ ਬਣਾ ਕੇ ਔਰ ਪਾਪ ਨਹੀਂ ਕਰਨਾ। ਪਹਿਲਾ ਨੁਕਤਾ ਇਹ ਹੈ। ਤੇ ਦੂਜਾ ਨੁਕਤਾ ਹੈ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ। ਗੁਰੂ ਦੇ ਮੁਤਾਬਕ ਜ਼ਿੰਦਗੀ ਜੀਣੀ ਹੈ, ਗੁਰੂ ਵਾਲੇ ਹੋਣਾ ਹੈ, ਗੁਰੂ ਤੋਂ ਵਿਵੇਕ ਬੁੱਧ ਲੈਣੀ ਹੈ, ਗੁਰੂ ਤੋਂ ਗਿਆਨ ਮਿਲੇਗਾ। ਗੁਰੂ ਦੀ ਜ਼ਰੂਰਤ ਕਿਉਂ ਹੈ, ਗੁਰਬਾਣੀ ਅਨੁਸਾਰ ਜ਼ਿੰਦਗੀ ਕਿਉਂ ਜੀਣੀ ਹੈ? ਕਿਉਂਕਿ ਗੁਰਬਾਣੀ ਦੇ ਅਧਿਐਨ ਤੋਂ ਬਿਨਾਂ, ਗੁਰਬਾਣੀ ਦੇ ਗਿਆਨ ਤੋਂ ਬਿਨਾਂ ਤੁਹਾਨੂੰ ਇਹ ਪਤਾ ਨਹੀਂ ਲੱਗਣਾ ਕਿ ਪਾਪ ਕੀ ਹੈ ਤੇ ਪੁੰਨ ਕੀ ਹੈ। ਇਸ ਵਾਸਤੇ ਗੁਰੂ ਦੀ ਲੋੜ ਹੈ।
ਜਿੰਨੇ ਅਸੀਂ ਸ਼ਾਂਤ ਬੈਠੇ ਨਾ ਸਾਰੇ, ਜੇ ਗੁਰਦੁਆਰੇ ਤੋਂ ਬਾਹਰ ਜਾ ਕੇ ਵਿਚਾਰ ਕਰਨ ਲੱਗ ਜਾਈਏ ਮੀਟ ਖਾਣਾ ਚਾਹੀਦਾ ਕਿ ਨਹੀਂ, ਤਾਂ ਮੇਰੇ ਖਿਆਲ 'ਚ ਅਸੀਂ ਜੁੱਤੀਓ ਜੁੱਤੀ ਹੋ ਕੇ ਉੱਠਾਂਗੇ, ਨਿਕਲਾਂਗੇ। ਕਿਸੇ ਨੇ ਕਹਿਣਾ ਖਾਣਾ ਹੈ, ਕਿਸੇ ਨੇ ਕਹਿਣਾ ਨਹੀਂ, ਕਿਸੇ ਨੇ ਕਹਿਣਾ ਪਾਪ ਹੈ, ਕਿਸੇ ਨੇ ਕਹਿਣਾ ਪੁੰਨ ਹੈ। ਪੁੰਨ ਔਰ ਪਾਪ ਦਾ ਨਿਖੇੜਾ ਕਿਵੇਂ ਕਰੋਗੇ? ਤੁਹਾਡੇ ਘਰ ਵਿੱਚ ਕੋਈ ਮੱਝ ਨੂੰ ਕੀੜੇ ਪੈ ਜਾਣ ਜ਼ਖਮ ਜ਼ਖਮ ਵਿੱਚ, ਤੇ ਗਿਆਨੀ ਗੁਰਜੋਤ ਸਿੰਘ ਜੀ ਕੀੜੇ ਪਾਉਣ ਵਾਲੀ ਦਵਾਈ ਪਾਓਗੇ ਕਿ ਨਹੀਂ? ਪਾਓਗੇ ਨਾ। ਤੇ ਫਿਰ ਕੀੜੇ ਮਰਨਗੇ, ਤੁਹਾਨੂੰ ਪਾਪ ਲੱਗੇਗਾ, ਤੁਸੀਂ ਨਰਕ ਵਿੱਚ ਜਾਓਗੇ। ਤੇ ਜੇ ਕੀੜੇ ਪਾਉਣ ਵਾਲੀ ਦਵਾਈ ਨਾ ਪਾਈ, ਮੱਝ ਮਰ ਜਾਏਗੀ ਕੀੜਿਆਂ ਨਾਲ, ਫਿਰ ਤੁਹਾਨੂੰ ਪਾਪ ਲੱਗੇਗਾ, ਤੁਸੀਂ ਫਿਰ ਨਰਕ 'ਚ ਜਾਓਗੇ। ਹੁਣ ਕਿਹਨੂੰ ਪੁੰਨ ਕਹੋਗੇ, ਕਿਹਨੂੰ ਪਾਪ? ਮੈਂ ਜੀਵ ਹੱਤਿਆ ਕਰਨ ਦਾ ਉਪਦੇਸ਼ ਨਹੀਂ ਕਰ ਰਿਹਾ, ਇਸ ਗੱਲ ਨੂੰ ਸਮਝਣਾ। ਸਾਡੇ ਬਾਬੇ ਕਹਿੰਦੇ ਨੇ ਜੀਵ ਹੱਤਿਆ, ਕਿਸਾਨ ਜਿੰਨੀ ਜੀਵ ਹੱਤਿਆ ਕਰਦਾ ਹੈ ਉਨੀ ਕੋਈ ਵੀ ਨਹੀਂ ਕਰਦਾ। ਲੱਖਾਂ ਨਹੀਂ ਕਰੋੜਾਂ ਅਰਬਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਕਿਸਾਨ ਕੀੜੇ ਮਾਰਦਾ, ਕੀੜੇ ਮਾਰ ਦਵਾਈਆਂ ਪਾ ਕੇ। ਜਦੋਂ ਆ ਹੈਰੋਂ ਚਲਾਉਂਦੇ ਹੋ ਕਿਵੇਂ ਗੰਡੋਏ ਵਗੈਰਾ ਵੱਢੇ ਜਾਂਦੇ ਨੇ। ਕਿਸਾਨ ਕੀੜੇ ਮਾਰ ਦਵਾਈਆਂ ਨਾ ਪਾਵੇ ਤਾਂ ਫਸਲ ਪੈਦਾ ਨਹੀਂ ਹੋਣੀ। ਕਿਸਾਨ ਕੀੜੇ ਮਾਰ ਦਵਾਈਆਂ ਪਾਏ ਤਾਂ ਕਿਸਾਨ ਪਾਪੀ ਹੋ ਗਿਆ, ਨਰਕਾਂ ਵਿੱਚ ਜਾਏਗਾ, ਕਿਉਂਕਿ ਜੀਵ ਹੱਤਿਆ ਹੋ ਗਈ ਨਾ। ਤੇ ਜੇ ਕਿਸਾਨ ਕੀੜੇ ਨਾ ਪਾਏ, ਕੀੜੇ ਮਾਰ ਦਵਾਈ ਨਾ ਪਾਏ, ਨਾ ਕਣਕ ਹੋਣੀ ਹੈ, ਨਾ ਕੋਈ ਫਸਲ ਹੋਣਾ ਹੈ, ਜਿੰਨੇ ਤੁਹਾਡੇ ਬਾਬੇ ਨੇ ਇਹ ਸਾਰੇ ਮਰ ਜਾਣੇ ਨੇ ਭੁੱਖ ਦੇ ਨਾਲ, ਤੁਹਾਨੂੰ ਫਿਰ ਪਾਪ ਲੱਗੇਗਾ ਵੀ ਕਿਸਾਨਾਂ ਨੇ ਬਾਬੇ ਭੁੱਖੇ ਮਾਰਤੇ। ਫਿਰ ਪਾਪ ਕਿਹਨੂੰ ਕਹੋਗੇ, ਪੁੰਨ ਕਿਹਨੂੰ ਕਹੋਗੇ? ਇੱਕ ਬਾਜ ਨੇ ਬਟੇਰਾ ਫੜ ਲਿਆ, ਬਟੇਰੇ ਨੂੰ ਨੋਚ ਕੇ ਖਾਣ ਲੱਗਾ। ਕੋਈ ਧਰਮੀ ਬੰਦਾ ਸੀ, ਉਹਨੇ ਛੁਡਾ ਦਿੱਤਾ ਤੇ ਨਾਲ ਜ਼ਖਮ ਤੇ ਹਲਦੀ ਵਗੈਰਾ ਲਾਈ। ਤੇ ਬਾਜ ਨੇ ਆਖਿਆ ਕਿ ਇਹਨੂੰ ਪਿਓ ਨੂੰ ਕਿਉਂ ਛੁਡਾਇਆ? ਕਹਿਣ ਲੱਗਾ ਤਾਂ ਛਡਾਇਆ ਕਿਉਂਕਿ ਮੇਰੇ ਸਾਹਮਣੇ ਤੂੰ ਇਹਨੂੰ ਨੋਚਣਾ ਸੀ, ਇਹਨੇ ਨੋਚ ਨੋਚ ਕੇ ਤੂੰ ਇਹਨੂੰ ਮਾਰਨਾ ਸੀ, ਇਹਨੇ ਤੜਪ ਤੜਪ ਕੇ ਮਰਨਾ ਸੀ, ਮੈਨੂੰ ਤੜਪ ਤੜਪ ਕੇ ਮਰਦੇ ਨੂੰ ਵੇਂਹਦਾ ਮੈਨੂੰ ਪਾਪ ਲੱਗਣਾ ਸੀ, ਮੈਂ ਨਰਕਾਂ 'ਚ ਜਾਣਾ ਸੀ। ਤੇ ਬਾਜ ਕਹਿਣ ਲੱਗਾ ਤੇਰੇ ਵਰਗਿਆਂ ਵਾਸਤੇ ਬਣਿਆ ਹੀ ਨਰਕ ਹੈ, ਰੱਬ ਨੇ ਮੈਨੂੰ ਮਾਸਖੋਰ ਬਣਾਇਆ, ਮੈਂ ਆਪ ਥੋੜਾ ਬਣਿਆ, ਇਹ ਮੇਰੀ ਖੁਰਾਕ ਹੈ, ਰੱਬ ਨੇ ਬਣਾਈ ਹੈ। ਤਿੰਨ ਦਿਨ ਦਾ ਮੈਂ ਭੁੱਖਾ, ਤਿੰਨ ਦਿਨ ਬਾਅਦ ਮੈਨੂੰ ਸ਼ਿਕਾਰ ਮਿਲਿਆ, ਖੁਰਾਕ ਮਿਲੀ ਹੈ, ਇਹ ਤੂੰ ਖੋਹ ਲਈ ਹੈ, ਹੁਣ ਮੈਂ ਤੇਰੇ ਸਾਹਮਣੇ ਭੁੱਖ ਨਾਲ ਤੜਪ ਤੜਪ ਕੇ ਮਰਾਂਗਾ, ਤੈਨੂੰ ਪਾਪ ਲੱਗੇਗਾ, ਤੂੰ ਨਰਕ 'ਚ ਜਾਏਗਾ। ਪੁੰਨ ਕਿਹਨੂੰ ਕਹੋਗੇ, ਪਾਪ ਕਿਹਨੂੰ ਕਹੋਗੇ, ਫੈਸਲਾ ਕਰ ਲੋਗੇ? ਨਹੀਂ ਨਾ। ਇਸ ਲਈ ਦੂਜੀ ਲਾਮ ਵਿੱਚ ਗੁਰੂ ਦਾ ਮਿਲਾਪ, ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ। ਗੁਰੂ ਤੁਹਾਨੂੰ ਕਾਮਨ ਸੈਂਸ ਦੇਵੇਗਾ, ਗੁਰੂ ਤੋਂ ਤੁਹਾਨੂੰ ਵਿਵੇਕ ਬੁੱਧ ਮਿਲੇਗੀ, ਕੀ ਚੰਗਾ ਕੀ ਮਾੜਾ, ਕੀ ਪੁੰਨ ਕੀ ਪਾਪ, ਕੀ ਧਰਮ ਕੀ ਅਧਰਮ, ਇਹਦਾ ਨਿਖੇੜਾ ਗੁਰੂ ਦੀ ਪਾਵਨ ਬਾਣੀ ਰਾਹੀਂ ਹੋਏਗਾ। ਇਸ ਲਈ ਦੂਜੀ ਗੱਲ ਹੈ ਗੁਰੂ ਤੋਂ ਗਿਆਨ ਦੀ ਦਾਤ ਲੈਣੀ। ਦੂਜਾ ਨੁਕਤਾ, ਯੂਨੀਵਰਸਲ ਟਰੁੱਥ ਨੂੰ ਬੇਸ ਬਣਾ ਕੇ ਜ਼ਿੰਦਗੀ ਜੀਣੀ।
ਤੇ ਤੀਜੀ ਲਾਮ ਦੇ ਅੰਦਰ ਤੀਜਾ ਨੁਕਤਾ ਹੈ, ਹਰ ਤੀਜੜੀ ਲਾਮ ਮਨ ਚਾਉ ਭਇਆ। ਚਾਉ ਦਾ ਮਤਲਬ ਚੜ੍ਹਦੀ ਕਲਾ, ਚੜ੍ਹਦੀ ਕਲਾ ਦੇ ਅੰਦਰ ਰਹਿਣਾ। ਦੇਖੋ, ਮੈਂ ਬਾਣੀ ਪੜ੍ਹ ਰਿਹਾ ਸਾਂ ਇੱਕ ਦਿਨ, ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਹੁਣ ਜਿਹੜਾ ਬੱਚਾ ਜੰਮਿਆ ਹੈ, ਉਹਨੂੰ ਕਾਹਦਾ ਹੰਕਾਰ ਹੈ? ਉਹਨੂੰ ਤੇ ਪਤਾ ਹੀ ਨਹੀਂ ਕੁਛ ਹੰਕਾਰ ਨਿਮਰਤਾ ਦਾ। ਹਉਮੈ ਵਿੱਚ ਜੰਮ ਰਿਹਾ ਹੈ ਤੇ ਮਰਨ ਵਾਲੇ ਬੰਦੇ ਨੂੰ ਕਾਹਦੀ ਹਉਮੈ ਹੈ? ਤਾਂ ਇੱਥੇ ਹਉ ਦਾ ਮਤਲਬ ਹੈ ਵੱਖਰੀ ਪਹਿਚਾਨ। ਬੰਦਾ ਵੱਖਰੀ ਪਹਿਚਾਨ ਲੈ ਕੇ ਇਸ ਦੁਨੀਆ ਵਿੱਚ ਆਉਂਦਾ ਹੈ, ਵੱਖਰੀ ਪਹਿਚਾਨ ਲੈ ਕੇ ਜੀਂਦਾ ਹੈ ਤੇ ਵੱਖਰੀ ਪਹਿਚਾਨ ਲੈ ਕੇ ਚਲਾ ਜਾਂਦਾ ਹੈ। ਹਉਮੈ ਦਾ ਮਤਲਬ ਵੱਖਰੀ ਪਹਿਚਾਨ। ਜਦੋਂ ਸਿਗਮੰਡ ਫਰਾਇਡ ਨੂੰ ਪੜ੍ਹਦੇ ਹਾਂ ਤਾਂ ਉਹ ਈਗੋ ਦੇ ਤਿੰਨ ਰੂਪ ਦੱਸਦਾ ਹੈ, ਈਗੋ, ਸੁਪਰ ਈਗੋ ਔਰ ਇਡ। ਜਦੋਂ ਅਸੀਂ ਹੋਰ ਸਟੱਡੀ ਕਰਦੇ ਹਾਂ ਤਾਂ ਹਉਮੈ ਦੇ ਦੋ ਵਿੰਗੜੇ ਹੋਏ ਰੂਪ ਨੇ, ਇੱਕ ਇਨਫੀਰੀਓਰਿਟੀ ਕੰਪਲੈਕਸ ਔਰ ਇੱਕ ਸੁਪਰੀਓਰਿਟੀ ਕੰਪਲੈਕਸ। ਕਈ ਲੋਕ ਕਹਿੰਦੇ ਨੇ ਕਿ ਮੇਰੇ ਤੋਂ ਤੇ ਕੁਝ ਨਹੀਂ ਹੋਣਾ, ਮੈਂ ਤੇ ਕਾਮਯਾਬ ਨਹੀਂ ਹੋਣਾ ਜਾਂ ਕੁਛ, ਤਾਂ ਉਹ ਬੰਦੇ ਵੀ ਕਾਮਯਾਬ ਨਹੀਂ ਹੁੰਦੇ। ਔਰ ਕੁਛ ਕਹਿੰਦੇ ਨੇ ਮੈਂ ਹੀ ਜੋ ਕੁਛ ਹਾਂ, ਉਹ ਮੈਂ ਹੀ ਹਾਂ, ਇਹਨੂੰ ਸੁਪਰੀਓਰਿਟੀ ਕੰਪਲੈਕਸ ਕਹਿੰਦੇ ਨੇ। ਇਸ ਲਈ ਨਾ ਸੁਪਰੀਓਰਿਟੀ ਕੰਪਲੈਕਸ ਦੇ ਸ਼ਿਕਾਰ ਹੋਣਾ ਹੈ, ਨਾ ਇਨਫੀਰੀਓਰਿਟੀ ਕੰਪਲੈਕਸ ਦੇ ਸ਼ਿਕਾਰ ਹੋਣਾ ਹੈ, ਸਵਾਭਿਮਾਨੀ ਬਣਨਾ ਹੈ, ਚੜ੍ਹਦੀ ਕਲਾ। ਤੇ ਧਿਆਨ ਦਿਓ, ਚੜ੍ਹਦੀ ਕਲਾ ਜਾਂ ਪੋਜ਼ਿਟਿਵ ਥਿੰਕਿੰਗ ਕਿਹਨੂੰ ਕਹਿੰਦੇ ਨੇ? ਕਿ ਮਾੜੀ ਤੋਂ ਮਾੜੀ ਸਿਚੁਏਸ਼ਨ ਦੇ ਅੰਦਰ ਮੈਂ ਚੰਗੇ ਤੋਂ ਚੰਗਾ ਕੀ ਕਰ ਸਕਦਾ। ਜਿਵੇਂ ਸਾਰੇ ਪਿੰਡ ਦਾ ਪਾਣੀ, ਨਲਵੀ ਪਿੰਡ ਹੈ ਨਾ ਭਾਈ ਸਾਹਿਬ ਦਾ, ਸਾਰੇ ਨਲਵੀ ਪਿੰਡ ਦਾ ਪਾਣੀ ਛੱਪੜ ਦੇ ਵਿੱਚ ਇਕੱਠਾ ਹੋਇਆ ਹੋਵੇ, ਗੰਦਾ ਪਾਣੀ, ਤੇ ਕਮਲ ਦਾ ਫੁੱਲ ਇਹ ਕਹੇ ਕਿ ਸਾਰੇ ਪਿੰਡ ਦਾ ਗੰਦ ਤੇ ਮੈਂ ਇੱਥੇ ਕੀ ਕਰਾਂ, ਪਰ ਕਮਲ ਦਾ ਫੁੱਲ ਇਹ ਨਹੀਂ ਸੋਚਦਾ, ਉਹ ਗੰਦਗੀ ਦੇ ਅੰਦਰ ਖਿੜਦਾ ਹੈ। ਕਮਲ ਦੀ ਮਹਾਨਤਾ ਹੀ ਤਾਂ ਹੈ ਕਿ ਉਹ ਗੰਦੇ ਪਾਣੀ ਵਿੱਚ ਖਿੜਦਾ ਹੈ ਤੇ ਅਲੇਪ ਰਹਿੰਦਾ ਹੈ। ਚੜ੍ਹਦੀ ਕਲਾ ਦਾ ਮਤਲਬ ਮਾੜੀ ਤੋਂ ਮਾੜੀ ਸਿਚੁਏਸ਼ਨ ਵਿੱਚ ਮੈਂ ਚੰਗੇ ਤੋਂ ਚੰਗਾ ਕੀ ਕਰ ਸਕਦਾ। ਢਹਿੰਦੀ ਕਲਾ ਵਿੱਚ ਨਹੀਂ ਜਾਣਾ, ਚੜ੍ਹਦੀ ਕਲਾ ਦੇ ਅੰਦਰ। ਤੇ ਬੈਰਾਗੀਆ ਬਲਰਾਮ ਜੀਓ, ਵਿਕਾਰਾਂ ਤੋਂ ਬਚਣਾ ਔਰ ਪ੍ਰੇਮ ਵਾਲੀ ਜ਼ਿੰਦਗੀ ਜੀਣੀ, ਪ੍ਰੇਮ ਦੀ ਜ਼ਿੰਦਗੀ। ਦੇਖੋ, ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਲੋਕਾਂ ਨੂੰ ਪ੍ਰੇਮ ਦੀ ਪਰਿਭਾਸ਼ਾ ਦਾ ਨਹੀਂ ਪਤਾ ਹੈ ਕਿ ਪ੍ਰੇਮ ਕਿਹਨੂੰ ਕਹਿੰਦੇ ਨੇ। ਮੈਂ ਨਿੱਕੀ ਜਿਹੀ ਗੱਲ ਕਰਕੇ ਤੇ ਅੱਗੇ ਗੱਲ ਨੂੰ ਵਧਾਵਾਂ। ਦੇਖੋ, ਅੱਜ ਬੁਖਾਰ ਦਾ ਇਲਾਜ ਹੈ, ਟੀਬੀ ਦਾ ਇਲਾਜ ਹੈ, ਕੈਂਸਰ ਦਾ ਇਲਾਜ ਹੈ, ਮਲੇਰੀਆ ਦਾ ਇਲਾਜ ਹੈ, ਪਰ ਲਵੇਰੀਆ ਦਾ ਇਲਾਜ ਕੋਈ ਨਹੀਂ। ਲਵੇਰੀਆ ਦਾ, ਜਿਨ੍ਹਾਂ ਨੂੰ ਲਵੇਰੀਆ ਹੋ ਗਿਆ, ਉਹ ਅੱਜ ਵੀ ਮਰੇ, ਉਹ ਕੱਲ੍ਹ ਵੀ ਮਰੇ। ਮੇਰੀ ਗੱਲ ਸਮਝ ਗਏ ਹੋ ਨਾ? ਲਵੇਰੀਆ ਨੂੰ ਪ੍ਰੇਮ ਨਹੀਂ ਕਹਿੰਦੇ।
ਆਈ ਲਵ you ਕਹਿੰਦੇ ਨੇ ਨਾ, ਆਈ ਲਵ you, ਤੇ ਉਹਨੂੰ ਪੁੱਛੋ what is the definition of love, ਤੇ ਅਗਲਾ ਬੰਦਾ ਦੰਦੀਆਂ ਜਿਹੀਆਂ ਕੱਢਦਾ, ਮੈਨੂੰ ਡੈਫੀਨੇਸ਼ਨ ਦਾ ਨਹੀਂ ਨਹੀਂ ਪਤਾ। ਤਾਂ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਲੋਕਾਂ ਨੂੰ ਪ੍ਰੇਮ ਦੀ ਪਰਿਭਾਸ਼ਾ ਦਾ ਨਹੀਂ ਪਤਾ। ਤੀਜਾ ਨੁਕਤਾ ਇਹ ਹੈ ਕਿ ਚੜ੍ਹਦੀ ਕਲਾ ਵਿੱਚ ਰਹਿਣਾ ਹੈ ਔਰ ਪ੍ਰੇਮ ਵਾਲੀ ਜ਼ਿੰਦਗੀ ਜੀਣੀ ਹੈ। ਏਕ ਜੋਤ ਦੁਇ ਮੂਰਤੀ ਧੰਨ ਪਿਰ ਕਹੀਐ ਸੋਏ। ਵੇਖਣ ਨੂੰ ਦੋ ਹੋਵੋ, ਮੂਰਤੀ ਦਾ ਮਤਲਬ ਜੋਤ, ਜੋਤ ਦਾ ਮਤਲਬ ਮੈਂਟੈਲਿਟੀ, ਮਾਨਸਿਕਤਾ, ਸੋਚ। ਸੋਚ ਇੱਕ ਹੋਣੀ ਚਾਹੀਦੀ ਹੈ, ਵੇਖਣ ਨੂੰ ਸਿਰਫ ਬੰਦੇ ਦੋ ਹੋਣ। ਤੇ ਚੌਥਾ ਨੁਕਤਾ ਕਹਿ ਕੇ ਮੈਂ ਖਿਮਾ ਦਾ ਜਾਚਕ ਹਾਂ। ਹਰ ਚੌਥੜੀ ਲਾਮ ਮਨ ਸਹਿਜ ਭਇਆ, ਜ਼ਿੰਦਗੀ ਦੇ ਅੰਦਰ ਸਹਿਜ ਆਉਣਾ ਚਾਹੀਦਾ। ਤੇ ਸਹਿਜ ਦਾ ਮਤਲਬ ਇਹ ਨਹੀਂ ਕਿ ਇੰਜ ਸਮਾਧੀ ਲੈ ਕੇ ਬਹਿ ਜਾਓ। ਜੇ ਤੁਸੀਂ ਇਸ ਤਰ੍ਹਾਂ ਬੈਠੇ ਹੋ ਸਮਾਧੀ ਲਾ ਕੇ, ਜਿਵੇਂ ਸਾਡੇ ਬਾਬੇ ਸਾਨੂੰ ਸਿਖਾ ਰਹੇ ਨੇ, ਤਾਂ ਤੁਸੀਂ ਪੱਥਰ ਬਣ ਜਾਓਗੇ। ਆ ਥੰਮੇ ਸਹਿਜ ਵਿੱਚ ਨੇ, ਇਹ ਥੰਮੇ ਹਿਲਦੇ ਨੇ, ਪੱਥਰ ਹਿਲਦਾ ਹੈ। ਪੱਥਰ ਵਿੱਚ ਨਾ ਕਾਮ ਹੈ, ਨਾ ਕ੍ਰੋਧ ਹੈ, ਨਾ ਲੋਭ, ਨਾ ਮੋਹ, ਨਾ ਹੰਕਾਰ, ਕੁਝ ਵੀ ਨਹੀਂ ਪੱਥਰ ਵਿੱਚ, ਪੱਥਰ ਬਣ ਜਾਓਗੇ। ਸਹਿਜ ਦਾ ਮਤਲਬ ਯੋਗੀਆਂ ਵਾਲੀ ਸਮਾਧੀ ਨਹੀਂ ਹੈ। ਗੁਰਬਾਣੀ ਦੇ ਅੰਦਰ ਸਹਿਜ ਦੇ ਬਹੁਤ ਵਿਸ਼ਾਲ ਮੀਨਿੰਗ ਨੇ। ਸਹਿਜ ਦਾ ਮਤਲਬ ਹੈ ਮਨ, ਬਚਨ ਔਰ ਕਰਮ ਦੀ ਇਕਸਾਰਤਾ। ਤੁਹਾਡੀ ਵਰਡਿੰਗ, ਤੁਹਾਡੀ ਫੀਲਿੰਗ ਔਰ ਤੁਹਾਡਾ ਐਕਸ਼ਨ ਇੱਕ ਹੋਣਾ ਚਾਹੀਦਾ ਹੈ। ਜੇ ਤੁਹਾਡੀ ਵਰਡਿੰਗ ਹੋਰ ਹੈ, ਫੀਲਿੰਗਸ ਹੋਰ ਨੇ, ਐਕਸ਼ਨ ਹੋਰ ਹੈ, ਤਾਂ ਤੁਸੀਂ ਸਹਿਜ ਵਿੱਚ ਨਹੀਂ ਹੋ। ਜਿਹੜਾ ਬੰਦਾ ਅੰਦਰੋਂ ਹੋਰ ਹੈ, ਬਾਹਰੋਂ ਹੋਰ ਹੈ, ਉਹ ਸਹਿਜ ਵਿੱਚ ਨਹੀਂ ਹੈ, ਉਹ ਅਸਹਿਜ ਵਿੱਚ ਹੈ। ਤਾਂ ਗੁਰੂ ਜੀ ਕਹਿੰਦੇ ਨੇ ਹਰ ਚੌਥੜੀ ਲਾਮ ਮਨ ਸਹਿਜ ਭਇਆ, ਜੀਵਨ ਦੇ ਅੰਦਰ ਸਹਿਜ ਆ ਜਾਏ, ਮਨ, ਬਚਨ ਔਰ ਕਰਮ ਕਰਕੇ ਸੱਚ ਦੇ ਧਾਰਨੀ ਹੋ ਜਾਓ। ਜੋ ਉਤਲੀਆਂ ਲਾਵਾਂ ਤਿੰਨ ਗੱਲਾਂ ਕਹੀਆਂ ਨੇ, ਉਹ ਤੁਹਾਡੇ ਮਨ, ਬਚਨ, ਕਰਮ ਵਿੱਚ ਆ ਜਾਣ ਤੇ ਫਿਰ ਕੀ ਹੋਏਗਾ? ਹਰ ਚੌਥੜੀ ਲਾਮ ਮਨ ਸਹਿਜ ਭਇਆ, ਫਿਰ ਕੀ ਹੋਏਗਾ? ਹਰ ਪਾਇਆ ਬਲ ਰਾਮ ਜੀਉ, ਤੁਸੀਂ ਰੱਬ ਨੂੰ ਪਾ ਲੋਗੇ, ਰੱਬ ਵਰਗੇ ਹੋ ਜਾਓਗੇ। ਇਹ ਚਾਰ ਨੁਕਤੇ ਚਾਰ ਲਾਵਾਂ ਦੇ ਅੰਦਰ ਸਾਨੂੰ ਗੁਰਦੇਵ ਪਾਤਸ਼ਾਹ ਨੇ ਦਿੱਤੇ ਨੇ। ਗੁਰੂ ਦੀ ਰਹਿਮਤ ਕਰੇ ਅਸੀਂ ਇਹਨਾਂ ਚਾਰ ਨੁਕਤਿਆਂ ਦੇ ਉੱਤੇ ਅਮਲ ਕਰਕੇ ਆਪਣੀ ਪਰਸਨਲ ਲਾਈਫ, ਫੈਮਿਲੀ ਲਾਈਫ ਔਰ ਸੋਸ਼ਲ ਲਾਈਫ ਨੂੰ ਸਵਰਗ ਬਣਾ ਸਕੀਏ। ਮੇਰਾ ਟਾਈਮ ਹੋ ਗਿਆ, ਦੋ ਮਿੰਟ ਬਾਕੀ ਨੇ, ਦੋ ਮਿੰਟਾਂ ਵਿੱਚ ਮੈਂ ਸਮਾਪਤੀ ਕਰ ਰਿਹਾ। ਥੋੜਾ ਜਿਹਾ ਮੈਂ ਤੁਹਾਨੂੰ ਆਪਣੇ ਬਾਰੇ ਦੱਸਣਾ ਚਾਹੁੰਦਾ। ਮੇਰਾ ਨਾਮ ਭਾਈ ਮੋਹਨ ਸਿੰਘ ਹੈ। ਮੈਂ ਯੂਕੇ ਦਾ ਸਿਟੀਜ਼ਨ ਹਾਂ ਵੀਹ ਸਾਲ ਤੋਂ, ਲੇਕਿਨ ਹੁਣ ਮੈਂ ਇੰਡੀਆ ਦੇ ਵਿੱਚ ਰਹਿ ਰਿਹਾ ਔਰ ਇੰਡੀਆ ਵਿੱਚ ਹੀ ਰਹਿਣਾ ਚਾਹੁੰਦਾ। ਉਹਦਾ ਕਾਰਨ ਹੈ ਕਿ ਮੈਂ ਕੁਝ ਪਰਪਸ ਦੇ ਨਾਲ ਇੱਥੇ ਆਇਆ, ਮੇਰੀ ਟੀਮ ਹੈ ਤੇ ਚਾਰ ਪੰਜ ਕੰਮਾਂ ਵਾਸਤੇ ਮੈਂ ਇੰਡੀਆ ਵਿੱਚ ਆਣ ਕੇ ਕੰਮ ਕਰ ਰਿਹਾ। ਪਹਿਲੀ ਗੱਲ, ਜੋ ਲੋਕ ਡਿਪਰੈਸ਼ਨ ਦੇ ਸ਼ਿਕਾਰ ਨੇ, ਨੈਗੇਟਿਵਿਟੀ ਦੇ ਸ਼ਿਕਾਰ ਨੇ ਜਾਂ ਓਵਰ ਥਿੰਕਿੰਗ ਦੇ ਸ਼ਿਕਾਰ ਨੇ, ਓਵਰ ਥਿੰਕਿੰਗ ਦੇ ਰੀਜ਼ਨ ਕੀ ਨੇ, ਓਵਰ ਥਿੰਕਿੰਗ ਦੀਆਂ ਮਾਨਸਿਕ ਨਿਸ਼ਾਨੀਆਂ ਕੀ ਨੇ, ਸਰੀਰਕ ਨਿਸ਼ਾਨੀਆਂ ਕੀ ਨੇ, ਇਹਦੇ ਕਾਰਨ ਕੀ ਨੇ ਤੇ ਬਿਨਾਂ ਦਵਾਈਆਂ ਤੋਂ ਅਸੀਂ ਇਹਨੂੰ ਗੁਰਬਾਣੀ ਦੇ ਚਾਨਣੇ ਵਿੱਚ ਕਿਵੇਂ ਠੀਕ ਕਰ ਸਕਦੇ ਹਾਂ, ਉਹਨਾਂ ਲੋਕਾਂ ਦੀ ਕਾਉਂਸਲਿੰਗ ਕਰਨੀ ਜਾਂ ਸਹਿਯੋਗ ਕਰਨਾ ਜਿਹੜੇ ਓਵਰ ਥਿੰਕਿੰਗ ਦਾ ਸ਼ਿਕਾਰ ਨੇ। ਨੰਬਰ ਦੋ, ਜਿਨ੍ਹਾਂ ਦੇ ਘਰਾਂ ਵਿੱਚ ਕੁਝ ਫੈਮਿਲੀ ਪ੍ਰੋਬਲਮਸ ਨੇ, ਕਿਉਂਕਿ ਹਰ ਘਰ ਦੇ ਅੰਦਰ ਕਲ ਕਲੇਸ਼ ਬਣਿਆ ਰਹਿੰਦਾ ਹੈ, ਸਾਡੇ ਰਿਸ਼ਤੇ ਟੁੱਟ ਰਹੇ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਤਲਾਕ ਸ਼ਬਦ ਹੀ ਹੈ ਨਹੀਂ, ਲੇਕਿਨ ਸੱਠ ਸੱਤਰ ਪਰਸੈਂਟ, ਪੱਚੀ ਤੀਹ ਪਰਸੈਂਟ ਤੱਕ ਸਿੱਖਾਂ ਦੇ ਬੱਚਿਆਂ ਦੀਆਂ ਤਲਾਕਾਂ ਹੋਣ ਲੱਗ ਪਈਆਂ ਨੇ। ਇਹਨਾਂ ਟੁੱਟਦੇ ਰਿਸ਼ਤਿਆਂ ਨੂੰ ਕਿਵੇਂ ਬਚਾਇਆ ਜਾਏ, ਰਿਸ਼ਤੇ ਕਿਉਂ ਟੁੱਟ ਰਹੇ ਨੇ, ਉਹਦੇ ਕਾਰਨ ਕੀ ਨੇ ਔਰ ਉਹਦਾ ਨਿਵਾਰਨ ਕੀ ਹੈ, ਤਾਂ ਫੈਮਿਲੀ ਪ੍ਰੋਬਲਮਸ ਨੂੰ ਸੋਲਵ ਕਰਨਾ ਦੂਜਾ ਹੁੰਦਾ। ਤੀਜੇ ਨੰਬਰ ਤੇ ਜੋ ਲੋਕ ਨਸ਼ੇ ਆਦਿ ਕਰ ਰਹੇ ਨੇ, ਉਹਨਾਂ ਨੂੰ ਨਸ਼ਿਆਂ ਤੋਂ ਬਾਹਰ ਆਉਣ ਦੇ ਸਾਧਨ ਦੱਸਣੇ, ਉਹਨਾਂ ਦਾ ਸਹਿਯੋਗ ਕਰਨਾ, ਹੈਲਪ ਕਰਨੀ। ਤੇ ਚੌਥਾ, ਜਿਹੜੇ ਬੱਚਿਆਂ ਦੀ ਪੜ੍ਹਾਈ ਤੋਂ ਬੇਰੁਖੀ ਹੈ ਔਰ ਸੋਸ਼ਲ ਮੀਡੀਆ ਦਾ ਉਹਨਾਂ ਨੂੰ ਐਡਿਕਸ਼ਨ ਹੋ ਗਿਆ ਹੈ, ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਨੇ, ਤਾਂ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਹੋਣ ਦੀ ਜਾਂ ਉਹਦਾ ਨਸ਼ਾ ਲੱਗ ਜਾਣ ਦੇ ਕਾਰਨ ਕੀ ਨੇ, ਰੀਜ਼ਨ ਕੀ ਨੇ, ਕਿਉਂ ਸੋਸ਼ਲ ਮੀਡੀਆ ਤੇ ਬੰਦਾ ਜਾਂਦਾ ਹੈ ਔਰ ਉਹਦੇ ਨੁਕਸਾਨ ਕੀ ਨੇ, ਉਹਨੂੰ ਕਿਵੇਂ ਸਹੀ ਯੂਜ਼ ਕਰ ਸਕਦੇ ਹਾਂ ਤੇ ਜੇ ਕੋਈ ਜ਼ਿਆਦਾ ਖਚਤ ਹੋ ਗਿਆ ਤੇ ਉਹਨੂੰ ਬਾਹਰ ਕਿਵੇਂ ਕੱਢਣਾ, ਚੌਥਾ ਕੰਮ ਇਹ। ਤੇ ਪੰਜਵਾਂ ਕੰਮ ਹੈ ਸ਼ਿਕਲੀਗਰ ਜਾਂ ਹੋਰ ਜਿਹੜੇ ਗਰੀਬ ਬੱਚੇ ਨੇ ਉਹਨਾਂ ਦਾ ਪੜ੍ਹਾਈ ਦੇ ਅੰਦਰ ਸਹਿਯੋਗ ਕਰਨਾ। ਇਹ ਤੁਸੀਂ ਮੇਰੇ ਫੇਸਬੁੱਕ ਦੇ ਉੱਤੇ ਜਾਂ YouTube ਤੇ ਦੇਖ ਸਕਦੇ ਹੋ ਕਿ ਸ਼ਿਕਲੀਗਰ ਬੱਚਿਆਂ ਵਾਸਤੇ ਅਸੀਂ ਇੱਕ ਸੈਂਟਰ ਖੋਲ੍ਹਿਆ ਹੋਇਆ ਹੈ, ਜਿੱਥੇ ਬੱਚਿਆਂ ਨੂੰ ਸਿਲਾਈ ਸਿਖਾਈ ਜਾਂਦੀ ਹੈ। ਕਰੀਬ ਸਾਢੇ ਚਾਰ ਸੌ, ਚਾਰ ਸੌ ਸੱਤਰ ਬੱਚੀਆਂ ਤਿੰਨ ਤਿੰਨ ਮਹੀਨੇ ਦਾ ਕੋਰਸ ਕਰ ਚੁੱਕੀਆਂ ਨੇ, ਜਿਨ੍ਹਾਂ ਨੂੰ ਫ੍ਰੀ ਸਿੱਖਿਆ ਦਿੱਤੀ ਜਾਂਦੀ ਹੈ, ਫ੍ਰੀ ਕੱਪੜੇ ਸੂਟ ਵਗੈਰਾ ਫ੍ਰੀ ਦਿੱਤੇ ਜਾਂਦੇ ਨੇ। ਨਾਲ ਬੱਚਿਆਂ ਨੂੰ ਗੁਰਮਤਿ ਦੀ ਸਿੱਖਿਆ ਔਰ ਸਕੂਲ ਦੀ ਸਿੱਖਿਆ ਚਾਲੀ ਪੰਤਾਲੀ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਉਹ ਵੀ ਬਿਲਕੁਲ ਫ੍ਰੀ ਹੈ। ਕਰੀਬ ਸੱਠ ਸੱਤਰ ਹਜ਼ਾਰ ਰੁਪਇਆ ਸਾਡਾ ਮਹੀਨੇ ਦਾ ਖਰਚਾ ਹੈ। ਉਹਦੇ ਵਾਸਤੇ ਅਸੀਂ ਕਦੀ ਅਨਾਉਂਸ ਨਹੀਂ ਕੀਤਾ, ਕਦੀ ਕਿਸੇ ਤੋਂ ਪੈਸਾ ਵਗੈਰਾ ਨਹੀਂ ਮੰਗਿਆ ਔਰ ਨਾ ਹੀ ਮੰਗਾਂਗੇ। ਇੰਗਲੈਂਡ ਤੋਂ ਕੁਛ ਵੀਰ ਭਰਾ ਨੇ ਜਿਹੜੇ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਇਹ ਸਾਰੇ ਨੂੰ ਚਲਾ ਰਹੇ ਨੇ। ਇਹਦੇ ਵਾਸਤੇ ਜੇ ਕਿਸੇ ਨੂੰ ਲੋੜ ਹੋਵੇ, ਪਿੰਡ ਦੇ ਅੰਦਰ ਕੈਂਪ ਜਾਂ ਸੈਮੀਨਾਰ, ਗੁਰਦੁਆਰੇ ਸਾਹਿਬਾਨ ਦੇ ਅੰਦਰ ਜੇ ਇਹਨਾਂ ਕਾਰਜਾਂ ਵਾਸਤੇ ਕੈਂਪ ਸੈਮੀਨਾਰ ਵਗੈਰਾ ਤੁਸੀਂ ਲਵਾਉਣਾ ਚਾਹੋ ਤਾਂ ਇਹ ਫ੍ਰੀ ਸੇਵਾ ਮੈਂ ਦੇ ਰਿਹਾ। ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਛੱਬੀ ਤੇਰਾਂ ਤਿੰਨ ਸੌ ਚਾਲੀ, ਅਠਾਨਵੇਂ ਸੱਤ ਸੌ ਛੱਬੀ ਤੇਰਾਂ ਤਿੰਨ ਸੌ ਚਾਲੀ। ਇਹਨਾਂ ਵਿਸ਼ਿਆਂ ਤੇ ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਤਾਂ ਇਸ ਸਮਾਪਤੀ ਤੋਂ ਬਾਅਦ ਨਾਲੇ ਲੰਗਰ ਪਾਣੀ ਛਕਾਂਗੇ, ਨਾਲੇ ਗੱਲਬਾਤ ਵੀ ਕਰ ਲਾਂਗੇ। ਇੰਨਾ ਕੁਛ ਕਹਿੰਦਾ ਮੈਂ।